ਪ੍ਰੈਸ਼ਰ ਕੰਟਰੋਲ ਹੋਣ ਲੱਗ ਜੂਗਾ। ਇੱਕ ਥੋੜਾ ਜਿਹਾ ਗੁੜ ਖਾਣਾ ਸ਼ੁਰੂ ਕਰ ਦਿਓ ਰੋਟੀ ਤੋਂ ਪਹਿਲਾਂ, ਇਹ ਬਹੁਤ ਜ਼ਰੂਰੀ ਹੈ। ਗੁੜ ਖਾਇਆ ਕਰੋ ਤਾਂ ਕਿ ਬੀਪੀ ਲੋ ਹੈ ਚਾਹੇ ਹਾਈ ਹੈ, ਇਹ ਗੁੜ ਦੇ ਵਿੱਚ ਇੰਨੀ ਸ਼ਕਤੀ ਹੈ, ਤੁਹਾਡਾ ਬਲੱਡ ਪ੍ਰੈਸ਼ਰ ਨੂੰ ਨਾਰਮਲ ਰੱਖੂਗਾ। ਜ਼ੀਰਾ, ਅਜਵਾਇਣ ਤੇ ਸੌਂਫ ਨੂੰ ਪਾਊਡਰ ਨੂੰ ਬਣਾ ਕੇ ਖਾਇਆ ਕਰੋ, ਉਹ ਤੁਹਾਡੀ ਪਾਚਨ ਕਿਰਿਆ ਠੀਕ ਰੱਖੂਗਾ। ਬਲੱਡ ਪ੍ਰੈਸ਼ਰ ਹੈ ਕਿੱਥੇ ਹੈ? ਇੱਥੇ। ਤਾਂ ਸਰਪਗੰਧਾ ਜੜੀ ਬੂਟੀ ਇਹ ਲੈ ਲਓ, ਇੱਕ ਅਰਜੁਨ ਸੱਕ ਦਾ ਪਾਊਡਰ ਲੈ ਲਓ। ਅਰਜੁਨ ਸੱਕ ਦਾ ਪਾਊਡਰ ਤੇ ਸਰਪਗੰਧਾ, ਇਹਨਾਂ ਨੂੰ ਤੁਸੀਂ ਬਰਾਬਰ ਮਿਕਸ ਕਰ ਲਓ। ਇਹਦੇ ਚੋਂ ਅੱਧਾ ਚਮਚਾ ਲੈਣਾ ਸਵੇਰੇ, ਖਾਲੀ ਪੇਟ ਨਹੀਂ ਲੈਣਾ, ਕੋਈ ਰੋਟੀ ਰੋਟੀ ਖਾ ਕੇ ਲੈਣਾ, ਅੱਧੇ ਘੰਟੇ ਬਾਅਦ ਲੈਣਾ ਖਾਣ ਪੀਣ ਤੋਂ। ਤੁਸੀਂ ਥੋੜੇ ਦਿਨਾਂ 'ਚ ਦੇਖੋਗੇ ਬਾਡੀ ਰਿਲੈਕਸ ਹੋਣ ਲੱਗ ਗਈ। ਜਿਨ੍ਹਾਂ ਦਾ ਹਾਈ ਹੈ ਬੀਪੀ, ਉਹਨਾਂ ਵਾਸਤੇ ਸਰਪਗੰਧਾ ਬਹੁਤ ਗੁੱਡ ਹੈ। ਉਹਨਾਂ ਵਾਸਤੇ ਪੈਰਾਂ ਨੂੰ ਝੱਸਣਾ, ਰੈਸਟ ਕਰਨਾ, ਪੈਰਾਂ ਤੇ ਤੇਲ ਦੀ ਮਾਲਿਸ਼ ਕਰਨੀ ਜਾਂ ਡਰਾਈ ਮਸਾਜ ਕਰਨੀ, ਉਹ ਸਭ ਤੋਂ ਬੈਸਟ ਆ। ਕਿਤੇ 5 ਸਟਾਰ 'ਚ ਰੋਟੀ ਖਾਣ ਜਾਂਦੇ ਆ, ਉੱਥੇ ਜ਼ਰੂਰ ਕਹਿੰਦੇ ਆ ਵੀ ਨਿੰਬੂ ਵਾਲਾ ਪਾਣੀ ਦੇ, ਉਹ 'ਚ ਨਹੁੰ ਧੋਣੇ ਨੇ, ਘਰੇ ਕਿਉਂ ਨਹੀਂ ਬਈ?
ਗੱਲ ਅੱਜ ਆਪਾਂ ਬੀਪੀ ਦੀ ਕਰਨ ਜਾ ਰਹੇ ਹਾਂ, ਚਾਹੇ ਹਾਈ ਬੀਪੀ ਹੋਵੇ ਚਾਹੇ ਲੋ ਬੀਪੀ ਹੈ, ਆਪਾਂ ਕਿਵੇਂ ਇਸ ਨੂੰ ਆਪਣੀ ਰੋਜ਼ਾਨਾ ਜ਼ਿੰਦਗੀ ਨੂੰ ਥੋੜਾ ਚੇਂਜ ਕਰਕੇ, ਈਟਿੰਗ ਹੈਬਿਟਸ ਨੂੰ ਚੇਂਜ ਕਰਕੇ ਕੰਟਰੋਲ 'ਚ ਰੱਖ ਸਕਦੇ ਹਾਂ। ਮਾਈਗ੍ਰੇਨ ਨੂੰ ਲੈ ਕੇ ਵੀ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਾਂਗੇ, ਘਰੇਲੂ ਨੁਸਖੇ ਵੀ ਤੁਹਾਡੇ ਨਾਲ ਸਾਂਝੇ ਕਰਨੇ ਨੇ ਤੇ ਹਰ ਵਾਰ ਦੀ ਤਰ੍ਹਾਂ ਸਾਡੇ ਨਾਲ ਮੌਜੂਦ ਨੇ ਜੀ ਵਰਦਾਨ ਆਯੁਰਵੈਦਿਕ ਆਰਗੇਨਾਈਜੇਸ਼ਨ ਦੇ ਐਮਡੀ ਮਿਸਟਰ ਸੁਭਾਸ਼ ਗੋਇਲ ਜੀ। ਬਹੁਤ ਬਹੁਤ ਸਵਾਗਤ ਹੈ ਸਰ, ਸਤਿ ਸ਼੍ਰੀ ਅਕਾਲ।
ਜੀ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ, ਔਰ ਜਿੰਨੇ ਵੀ ਦਰਸ਼ਕ ਆਪਣਾ ਪ੍ਰੋਗਰਾਮ ਦੇਖ ਰਹੇ ਆ, ਸਾਰਿਆਂ ਨੂੰ ਬਹੁਤ ਹੀ ਨਿੱਘੀ ਪਿਆਰ ਭਰੀ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਜੀ, ਤੇ ਜਦੋਂ ਆਪਾਂ ਸਰ ਸਭ ਤੋਂ ਪਹਿਲਾਂ ਬੀਪੀ ਦੀ ਗੱਲ ਕਰੀਏ, ਹਾਈ ਬੀਪੀ ਦੀ ਗੱਲ ਹੁੰਦੀ ਹੈ, ਦਵਾਈਆਂ ਢੇਰ ਸਾਰੀਆਂ ਹੁੰਦੀਆਂ, ਲੋ ਬੀਪੀ ਦੀ ਗੱਲ ਕਰੀਏ, ਐਲੋਪੈਥੀ ਵਿੱਚ ਦਵਾਈ ਕੋਈ ਨਹੀਂ ਹੁੰਦੀ, ਤਾਂ ਕਿਵੇਂ ਲੋ ਬੀਪੀ ਵਾਲੇ ਆਪਣੇ ਬੀਪੀ ਨੂੰ ਕੰਟਰੋਲ 'ਚ ਰੱਖਣ?
ਦੇਖੋ, ਜਿਹੜਾ ਹਾਈ ਬੀਪੀ ਹੈ ਜਾਂ ਲੋ ਬੀਪੀ ਹੈ, ਤੁਸੀਂ ਕਦੇ ਗੰਨਾ ਪਿੜਦਾ ਦੇਖਿਆ ਹੋਊਗਾ, ਉਹਦੇ ਚੋਂ ਗੰਨੇ ਵਾਲੇ ਦੀ ਮਰਜ਼ੀ ਹੁੰਦੀ ਹੈ ਵੀ ਉਹ ਗੰਨੇ ਨੂੰ ਪੂਰਾ ਟਾਈਟ ਕਰਕੇ ਨਿਚੋੜਦਾ ਜਾਂ ਗੰਨੇ ਨੂੰ ਥੋੜਾ ਲੂਜ਼ ਕਰਕੇ ਨਿਚੋੜਦਾ।
ਜੀ ਜੀ
ਇਹ ਸਾਡੇ ਦਿਮਾਗ ਦੇ ਵਿੱਚ ਮਸ਼ੀਨ ਰੱਬ ਨੇ ਬਣਾਈ ਸੀ, ਇਹ ਸਾਡੇ ਹੱਥ ਹੈ ਵੀ ਅਸੀਂ ਹਾਈ ਬੀਪੀ ਕਰਦੇ ਹਾਂ ਕਿ ਲੋ ਕਰਦੇ ਹਾਂ। ਜਿਹੋ ਜਿਹਾ ਅਸੀਂ ਸੋਚਦੇ ਹਾਂ, ਜਿਹੋ ਜਿਹੇ ਅਸੀਂ ਗੱਲਾਂ ਮਾਰਦੇ ਹਾਂ, ਜਿਹੋ ਜਿਹੇ ਮਾਹੌਲ 'ਚ ਰਹਿੰਦੇ ਹਾਂ, ਉਹੋ ਜਿਹਾ ਹੀ ਸਾਡਾ ਸਰੀਰ ਬਣੀ ਜਾਂਦਾ। ਜਿਵੇਂ ਹੁਣ ਮੰਨ ਲਓ ਕਿਸੇ ਨੇ 1 ਮਿੰਟ 'ਚ ਕਹਿ ਤਾ ਵੀ ਮਤਲਬ ਕਿ ਇੰਨੇ ਵਜੇ ਤੱਕ ਭੁਚਾਲ ਆਉਣ ਵਾਲਾ, ਇੱਕ ਚਾਰ ਬੰਦੇ ਤਾਂ ਬੈਠੇ ਕਹਿਣਗੇ ਐਵੇਂ ਮਰੀ ਜਾਂਦਾ ਜੱਕੜਾ
ਜੀ।
ਇੱਕ ਵਿੱਚ ਬੈਠਾ ਹੁੰਦਾ ਸਟ੍ਰੈਸ ਦਾ ਮਾਰਿਆ ਹੋਇਆ, ਉਹ ਸਾਰੇ ਪਿੰਡ 'ਚ ਰੌਲਾ ਪਾ ਦਿੰਦਾ ਉੱਥੋਂ ਬਾਅਦ ਜਾ ਕੇ।
ਜੀ ਜੀ
ਉਹ ਉਹਨੂੰ ਉਹ ਸੱਚੀਓ ਡਰ ਜਾਂਦਾ, ਉਹ ਜਦ ਆਊ ਜਦ ਆਊ ਦੇਖੀ ਜਾਊ। ਉਹ ਪਹਿਲਾਂ ਹੀ ਉਹਨੇ ਦਿਮਾਗ ਤੇ ਇੰਨਾ ਬੋਝ ਪਾ ਲਿਆ। ਹੁਣ ਜਿਹੜੇ ਤਾਂ ਕਹਿੰਦੇ ਸੀ ਉਹ ਕੋਈ ਗੱਲ ਨਹੀਂ ਐਵੇਂ ਮਾਰੀ ਜਾਂਦਾ ਜੱਕੜਾ, ਉਹਨਾਂ ਦਾ ਨਾ ਬੀਪੀ ਥੱਲੇ ਨਾ ਉੱਤੇ, ਉਹਨਾਂ ਨੂੰ ਕੁਝ ਨਹੀਂ ਹੁੰਦਾ। ਜਿਹਨੇ ਲੈ ਲਿਆ ਸਟ੍ਰੈਸ, ਉਹਦਾ ਜਾਂ ਘਟੂਗਾ ਜਾਂ ਵਧੂਗਾ। ਹੁਣ ਜਿਹੜਾ ਬੀਪੀ ਵਧਣ ਦਾ ਮੁੱਖ ਕਾਰਨ ਆ, ਉਹ ਹੈਗਾ ਅਸੀਂ ਆਪਦੇ ਪੈਰਾਂ ਨੂੰ, ਤਲਿਆਂ ਨੂੰ ਕਦੇ ਤੇਲ ਵੀ ਨਹੀਂ ਲਾਉਂਦੇ, ਨਹੁੰਆਂ ਦੇ ਵਿੱਚ ਕਦੇ ਤੇਲ ਨਹੀਂ ਲਾਉਂਦੇ। ਕਰੋ ਨਾ ਨਹੁੰਆਂ 'ਚ ਤੇਲ ਲਾਉਣ ਦਾ ਮਤਲਬ ਸਮਝੋ, ਤੁਸੀਂ ਕਦੇ ਐਂ ਹੱਥ ਤੇ ਪਲਾਸਟਿਕ ਦਾ ਗਲਵਜ਼ ਪਾਇਆ ਹੋਊਗਾ, ਨਹੀਂ ਪਾਇਆ ਤਾਂ 10 ਮਿੰਟ ਪਾ ਕੇ ਦੇਖ ਲਓ, ਰਬੜ ਦਾ ਦਸਤਾਨਾ, ਗਲਵਜ਼।
ਜੀ।
ਉਹ ਜਦੋਂ ਪਾਓਗੇ 5-7 ਮਿੰਟ ਬਾਅਦ ਘਬਰਾਹਟ ਹੋਣ ਲੱਗ ਜਾਂਦੀ ਹੈ, ਉਹ 'ਚ ਪਸੀਨਾ ਆ ਜਾਂਦਾ।
ਹੂੰ
ਜਿਹੜੇ ਡਾਕਟਰ ਪਾਉਂਦੇ ਆ ਜਿਹੇ ਜਿਹੇ ਗਲਵਜ਼ ਤੁਸੀਂ ਪਾ ਕੇ ਦੇਖੋ, ਟਾਈਟ ਗਲਵਜ਼ ਜਿਹਦੇ 'ਚ ਹਵਾ ਨਾ ਵੜਦੀ ਹੋਵੇ, ਉਹ ਵਾਲਾ। ਤੇ ਉਹ ਜਦੋਂ ਜਦੋਂ ਤੁਸੀਂ ਐ ਲਾਹ ਨਹੀਂ ਦਿੰਦੇ ਉਦੋਂ ਤੱਕ ਚੈਨ ਨਹੀਂ ਆਉਂਦਾ, ਲਾਹ ਕੇ ਇੱਕਦਮ ਚੈਨ ਜਿਹਾ ਆ ਜਾਂਦਾ ਉਧਰ।
ਹੂੰ ਜੀ ਜੀ।
ਉਹ ਕਿਉਂ ਹੁੰਦਾ ਕਿ ਸਾਡੇ ਨਾਖੂਨ ਦੇ ਵਿੱਚੋਂ ਸਾਡੀ ਸਕਿਨ ਸਾਹ ਲੈਂਦੀ ਆ, ਸਾਡੀ ਸਕਿਨ ਦਾ ਸਾਹ ਹੀ ਬੰਦ ਹੋ ਗਿਆ ਜਦੋਂ ਅਸੀਂ ਟਾਈਟ ਗਲਵ ਪਾ ਲਿਆ।
ਹੂੰ
ਤਾਂ ਇਸ ਕਰਕੇ ਇੱਥੇ ਤੇਲ ਲਾਉਣਾ ਬਹੁਤ ਜ਼ਰੂਰੀ ਬਣਦਾ, ਅਸੀਂ ਕਦੇ ਲਾਉਂਦੇ ਨਹੀਂ। ਤਾਂ ਰੱਬ ਦੀ ਉਹ ਬੜੀ ਕਿਰਪਾ ਆਪਣੇ 'ਤੇ ਵੀ ਇਹ ਨਹੁੰ ਵੱਧਦੇ ਆ, ਨਹੁੰ ਵੱਧਦੇ ਆ, ਸਾਨੂੰ ਕੱਟਣੇ ਪੈਂਦੇ ਆ।
ਹੂੰ ਹੂੰ
ਜਦ ਅਸੀਂ ਕੱਟਦੇ ਹਾਂ ਇਹ ਵੱਧਦੇ ਆ, ਕੱਟਦੇ ਆ ਇਹ ਵੱਧਦੇ ਆ, ਉਹਦੇ ਵਿੱਚ ਹੀ, ਕਿਉਂਕਿ ਰੱਬ ਨੂੰ ਪਤਾ ਸੀ ਇਹਨਾਂ ਨੇ ਪੋਸ਼ਣ ਪੂਸ਼ਣ ਤਾਂ ਕਰਨਾ ਹੀ ਕੋਈ ਨਹੀਂ।
ਜੀ।
ਹਾਂ, ਇਹ ਜ਼ਰੂਰ ਹੈ ਜਦੋਂ ਕਿਤੇ 5 ਸਟਾਰ 'ਚ ਰੋਟੀ ਖਾਣ ਜਾਂਦੇ ਆ, ਉੱਥੇ ਜ਼ਰੂਰ ਕਹਿੰਦੇ ਆ ਵੀ ਨਿੰਬੂ ਵਾਲਾ ਪਾਣੀ ਦੇ, ਉਹ 'ਚ ਨਹੁੰ ਧੋਣੇ ਨੇ।
ਹੂੰ ਜੀ, ਬਿਲਕੁਲ।
ਘਰੇ ਕਿਉਂ ਨਹੀਂ ਬਈ? ਹੈਂ, ਜਿਹੜਾ ਘਰੇ ਤੁਹਾਡਾ 10 ਸਟਾਰ ਹੈ ਉਹ ਜਿੱਥੇ ਆਪਾਂ ਚੈਨ ਲੈਂਦੇ ਹਾਂ ਜਾ ਕੇ, ਲੱਖ 5 ਸਟਾਰਾਂ 'ਚ ਘੁੰਮ ਲਓ ਜਦ ਤੱਕ ਕੁੱਲੀ 'ਚ ਨਹੀਂ ਆਉਂਦੇ।
ਜੀ।
ਕੁੱਲੀ ਯਾਰ ਦੀ ਸਵਰਗ ਦਾ ਝੂਟਾ।
ਜੀ।
ਇਹ ਐਵੇਂ ਨਹੀਂ ਹੁੰਦਾ। ਯਾਰ ਦੀ ਕੁੱਲੀ ਕਿਹੜੀ? ਜਿੱਥੇ ਸਾਡੇ ਮਾਂ-ਬਾਪ ਰਹਿੰਦੇ ਨੇ, ਜਿੱਥੇ ਸਾਡੇ ਭੈਣ ਭਰਾ ਰਹਿੰਦੇ ਨੇ, ਉਹ ਸਾਡਾ ਘਰ ਹੈ।
ਹੂੰ
ਉੱਥੇ ਜਿਹੜਾ ਡਾਈਨਿੰਗ ਟੇਬਲ ਲਾਇਆ, ਉੱਥੇ ਜਿਹੜਾ ਰੋਟੀ ਖਾਣ ਦਾ, ਤਾਂ ਬਾਕੀ ਖਾਣਾ ਜਦੋਂ ਲੱਗਦਾ ਉਹ ਸਾਡੀਆਂ ਗ੍ਰਹਿਣੀਆਂ ਨੂੰ, ਸਾਡੀਆਂ ਭੈਣਾਂ ਨੂੰ, ਮਾਤਾ ਭੈਣਾਂ ਨੂੰ ਵੀ ਚਾਹੀਦਾ ਵੀ ਉਹਦੇ ਨਾਲ ਇੱਕ ਗਰਮ ਪਾਣੀ 'ਚ ਪਾ ਕੇ ਨਿੰਬੂ ਥੋੜ੍ਹਾ ਜਿਹਾ ਰੱਖ ਦਿਆ ਕਰੋ ਹੱਥ ਧੋਣ ਵਾਸਤੇ, ਉਹਦੇ ਨਾਲ ਬਹੁਤ ਗੁੱਡ ਫਾਇਦਾ ਹੁੰਦਾ।
ਹੂੰ
ਜੇ ਆਪਾਂ ਇਹ ਕੰਮ ਕਰਦੇ ਹੋਈਏ ਤਾਂ ਸਾਨੂੰ ਸੈਨੀਟਾਈਜ਼ਰਾਂ ਦੀ ਲੋੜ ਨਾ ਪੈਂਦੀ।
ਹੂੰ
ਤਾਂ ਹੁਣ ਵੀ ਕਰ ਲਓ। ਇੱਕ ਥੋੜ੍ਹਾ ਜਿਹਾ ਗੁੜ ਖਾਣਾ ਸ਼ੁਰੂ ਕਰ ਦਿਓ ਰੋਟੀ ਤੋਂ ਪਹਿਲਾਂ, ਇਹ ਬਹੁਤ ਜ਼ਰੂਰੀ ਹੈ। ਗੁੜ ਖਾਇਆ ਕਰੋ ਤਾਂ ਕਿ BP ਲੋ ਹੈ ਚਾਹੇ ਹਾਈ ਹੈ, ਇਹ ਗੁੜ ਦੇ ਵਿੱਚ ਇੰਨੀ ਸ਼ਕਤੀ ਹੈ ਤੁਹਾਡਾ ਬਲੱਡ ਪ੍ਰੈਸ਼ਰ ਨੂੰ ਨਾਰਮਲ ਰੱਖੂਗਾ।
ਹੂੰ
ਤੇ ਜ਼ੀਰਾ, ਅਜਵਾਇਣ ਤੇ ਸੌਂਫ ਨੂੰ ਪਾਊਡਰ ਨੂੰ ਬਣਾ ਕੇ ਖਾਇਆ ਕਰੋ, ਉਹ ਤੁਹਾਡੀ ਪਾਚਨ ਕਿਰਿਆ ਠੀਕ ਰੱਖੂਗਾ। ਬਲੱਡ ਪ੍ਰੈਸ਼ਰ ਹੈ ਕਿੱਥੇ ਹੈ? ਇੱਥੇ।
ਹੂੰ
ਇਹਨੂੰ ਸ਼ਾਂਤ ਕਰਨ ਵਾਸਤੇ ਮੈਂ ਤਿੰਨ ਚੀਜ਼ਾਂ ਦੱਸਦਾ ਤੁਹਾਨੂੰ, ਦੁਕਾਨ ਤੋਂ ਮਿਲ ਜਾਣਗੀਆਂ, ਕਿਸੇ ਵੀ ਆਯੁਰਵੈਦਿਕ ਸਟੋਰ ਤੋਂ ਮਿਲ ਜਾਣਗੀਆਂ। ਨੰਬਰ 1, ਗੋਦੰਤੀ ਭਸਮ ਲਿਖ ਲਓ 10 ਗ੍ਰਾਮ। ਗੋਦੰਤੀ ਭਸਮ 10 ਗ੍ਰਾਮ। ਜਿਹੜੇ ਸਾਡੇ ਵੈਦ ਭਰਾ ਨੇ ਉਹ ਮੇਰੀ ਗੱਲ ਨੂੰ ਸਮਝਣਗੇ ਔਰ ਸਮਝਣਗੇ, ਅਗਰ ਸਮਝ ਆਉਂਦੀ ਹੈ, ਐਵੇਂ ਨਾ ਕਹਿ ਦਿਓ, ਜਿਵੇਂ ਕਹਿੰਦੇ ਨੇ ਵੈਦ ਦਾ ਵੈਦ ਮਿੱਤਰ ਹੁੰਦਾ, ਐਵੇਂ ਨਾ ਕਹਿ ਦਿਓ ਵੀ ਇਹ ਤਾਂ ਐਵੇਂ ਮਾਰੀ ਜਾਂਦਾ। ਜੇ ਗੱਲ ਸਹੀ ਹੈ ਤਾਂ ਕਮੈਂਟ ਪਾ ਕੇ ਦੱਸ ਦਿਓ, ਲੋਕਾਂ ਨੂੰ ਵੀ ਦੱਸਿਓ, ਬਣਾ ਕੇ ਦਿਓ, ਇਹ ਫਾਇਦੇਮੰਦ ਹੈ। ਗੋਦੰਤੀ ਭਸਮ 10 ਗ੍ਰਾਮ, ਪ੍ਰਵਾਲ ਪਿਸ਼ਟੀ ਜਿਹੜੀ ਹੈਗੀ ਆ ਉਹ 5 ਗ੍ਰਾਮ, ਉਸ ਤੋਂ ਬਾਅਦ ਮੁਕਤਾ ਸ਼ੁਕਤੀ ਪਿਸ਼ਟੀ ਇਹ ਜਿਹੜੀ ਹੈ 5 ਗ੍ਰਾਮ। ਇਹ ਤਿੰਨ ਚੀਜ਼ਾਂ ਨੂੰ ਮਿਕਸ ਕਰਕੇ ਇਹਦਾ ਤੁਸੀਂ 20 ਗ੍ਰਾਮ ਪਾਊਡਰ ਹੈ ਜਿਹੜਾ, ਇਹ 20 ਗ੍ਰਾਮ ਦੀਆਂ 40 ਪੁੜੀਆਂ ਬਣਾ ਲਓ। ਅੱਧੇ ਗ੍ਰਾਮ ਦੀ ਇੱਕ ਪੁੜੀ ਬਣ ਗਈ, ਜਿਹਨੂੰ 500 ਮਿਲੀਗ੍ਰਾਮ ਕਹਿੰਦੇ ਆਪਾਂ। ਇੱਕ ਪੁੜੀ ਬਣ ਗਈ, ਇਹ ਇੱਕ ਪੁੜੀ ਸਵੇਰੇ ਸ਼ਾਮ ਦੇਣੀ ਸ਼ੁਰੂ ਕਰ ਦਿਓ। ਇਹਦੇ ਨਾਲ ਬਲੱਡ ਪ੍ਰੈਸ਼ਰ ਕੰਟਰੋਲ ਹੋਣ ਲੱਗ ਜੂਗਾ, ਸਿਰ 'ਚ ਮਾਈਗ੍ਰੇਨ ਦਾ ਦਰਦ ਕੰਟਰੋਲ ਹੋਣ ਲੱਗ ਜੂਗਾ, ਨਸਾਂ ਜਿਹੜੀਆਂ ਇੱਥੋਂ ਸਰਵਾਈਕਲ ਦਾ ਦਰਦ ਹੁੰਦਾ ਹੈ, ਦੁਖਦੀਆਂ ਰਹਿੰਦੀਆਂ ਨੇ, ਇਹ ਕਵਰ ਹੋਊਗਾ।
ਜੀ ਜੀ।
ਘਰ ਦੇ ਵਿੱਚ ਕੋਈ ਬਾਮ ਪਈ ਹੋਣੀ ਆ, ਕੋਈ ਠੰਡੂ ਬਾਮ, ਕੋਈ ਟਾਈਗਰ ਬਾਮ, ਕੋਈ ਹੋਰ ਬਾਮ ਪਈ ਹੋਣੀ ਦੇਸੀ, ਜਿਹੜੀ ਵੀ ਬਾਮ ਪਈ ਆ ਉਹ ਬਾਮ ਨੂੰ ਚੱਕੋ, ਉਹ ਬਾਮ ਨੂੰ ਚੱਕ ਕੇ ਕੌਲੀ 'ਚ ਕੱਢ ਲਓ।
ਜੀ ਜੀ। ਹਾਂ। ਹੂੰ
ਕੌਲੀ ਦੇ ਵਿੱਚ ਤਿਲਾਂ ਦਾ ਤੇਲ ਪਾ ਲਓ, ਬਾਮ ਨਾਲੋਂ 2 ਗੁਣਾ ਜ਼ਿਆਦਾ, ਉਹਨੂੰ ਚੰਗੀ ਤਰ੍ਹਾਂ ਘੋਲ ਲਓ। ਉਸ ਤੋਂ ਵਧੀਆ ਕੋਈ ਪੇਨ ਕਿਲਰ ਤੇਲ ਨਹੀਂ ਹੋ ਸਕਦਾ, ਚਾਹੇ ਲੱਖ ਰੁਪਏ ਦਾ ਤੇਲ ਲਿਆਇਓ, ਉਸੇ ਨੇ ਕੰਮ ਕਰ ਦੇਣਾ।
ਹੂੰ
ਉਹਨੂੰ ਗਰਮ ਨਹੀਂ ਕਰਨਾ, ਕੁਛ ਨਹੀਂ ਕਰਨਾ, ਘੋਲ ਕੇ ਰੱਖ ਦਿਓ। ਉਸ ਤੋਂ ਬਾਅਦ ਉਹਦੇ ਵਿੱਚ ਐਂ ਬੂੰਦਾਂ ਲੈਣੀਆਂ, ਕੁਛ ਐਂ ਬੂੰਦਾਂ ਜਿਹੀਆਂ ਲੈ ਕੇ ਗਰਦਨ ਦੇ ਪਿੱਛੇ ਮਸਾਜ ਕਰ ਦਿਓ, ਐਂ ਮਸਾਜ ਕਰ ਦਿਓ, ਇਹਦੇ ਨਾਲ ਫਾਇਦਾ ਹੋਊਗਾ।
ਜੀ
ਔਰ ਜਿਨ੍ਹਾਂ ਦਾ ਹਾਈ BP ਜ਼ਿਆਦਾ ਹੀ ਹਾਈ ਰਹਿੰਦਾ, ਉਹ ਪੈਰਾਂ ਦੇ ਤਲਿਆਂ ਨੂੰ ਤੇਲ ਲਾਇਆ ਕਰੋ ਔਰ ਐਂ ਉਂਗਲੀ 'ਤੇ ਲਾ ਕੇ ਥੋੜ੍ਹਾ ਜਿਹਾ ਨੱਕ 'ਚ, ਥੋੜ੍ਹਾ ਜਿਹਾ ਕੰਨਾਂ ਦੇ ਵਿੱਚ ਐਂ ਲਾਉਣਾ, ਕੰਨਾਂ 'ਚ ਨਹੀਂ ਪਾਉਣਾ, ਇੱਕ ਧੁੰਨੀ 'ਚ ਤੇਲ ਲਾਉਣਾ।
ਹੂੰ ਹੂੰ
ਇੱਕ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਤੁਹਾਨੂੰ ਅੱਜ ਤੱਕ ਨਾ ਕਿਸੇ ਵੈਦ ਨੇ ਦੱਸਿਆ ਹੋਣਾ, ਨਾ ਕਿਸੇ ਦਾਦਾ ਦਾਦੀ ਨੇ, ਨਾ ਕਿਸੇ ਦਾਦੀ ਦੇ ਨੁਸਖਿਆਂ 'ਚ, ਨਾ ਕਿਤੇ ਹੋਰ, ਜਿਹੜਾ ਲੱਖਾਂ ਲੋਕਾਂ 'ਤੇ ਅਜਮਾਇਆ ਆਪਾਂ ਨੇ, ਅੰਡਰ ਆਰਮ ਦੇ ਵਿੱਚ ਦੇਸੀ ਘਿਓ ਲਾਉਣਾ, ਕੱਛਾਂ ਦੇ ਵਿੱਚ ਦੇਸੀ ਘਿਓ ਲਾਉਣਾ।
ਜੀ।
ਜੇ ਦੇਸੀ ਘਿਓ ਨਹੀਂ ਪੁੱਗਦਾ ਕਿਸੇ ਵੀਰ ਨੂੰ ਤਾਂ ਉਹ ਤੇਲ ਲਾ ਸਕਦਾ ਸਰ੍ਹੋਂ ਦਾ, ਹੋਰ ਨਹੀਂ ਕੋਈ ਚੀਜ਼। ਕੱਲ੍ਹ ਨੂੰ ਮੈਨੂੰ ਪੁੱਛਦੇ ਨੇ ਜੀ ਨਾਰੀਅਲ ਦਾ ਲਾ ਲਈਏ, ਜੀ ਅਸੀਂ ਜੈਤੂਨ ਦਾ ਲਾ ਲਈਏ, ਜ਼ਰੂਰੀ ਵਿੱਚ ਆਪਦੀ ਡਾਕਟਰੀ ਘੋਟਣੀ ਆ, ਅਸੀਂ ਜਿਹੜੀ ਅਜਮਾਈ ਚੀਜ਼ ਉਹ ਕਰ ਲਓ ਆਪਾਂ।
<laughs> ਜੀ। ਹੂੰ ਜੀ।
ਤੇਲ ਲਾਓ ਸਰ੍ਹੋਂ ਦਾ, ਨਹੀਂ ਲਾਓ ਦੇਸੀ ਘਿਓ।
ਹੂੰ
ਇਹਦੇ ਨਾਲ ਤੁਸੀਂ ਦੇਖੋਗੇ ਚੰਦ ਦਿਨਾਂ ਦੇ ਵਿੱਚ ਆ ਜਿਹੜੇ ਮੋਢੇ ਜੇ ਟਾਈਟ ਰਹਿੰਦੇ ਤੇ ਗਰਦਨ ਜੀ ਟਾਈਟ ਰਹਿੰਦੀ ਸੀ, ਮਾੜਾ ਜਿਹਾ ਚੱਲਣ ਫਿਰਨ 'ਤੇ ਸਾਹ ਚੜ੍ਹ ਜਾਂਦਾ ਸੀ, ਤੁਸੀਂ ਕਹੋਗੇ ਯਾਰ ਗੋਇਲ ਨੇ ਸਾਨੂੰ ਦੱਸ ਹੀ ਬੜੀ ਵਧੀਆ ਚੀਜ਼ ਦਿੱਤੀ।
ਹੂੰ
ਇਹ ਮੈਂ ਵਧੀਆ ਤਾਂ ਕਹਿੰਦਾ ਵੀ ਬਹੁਤ ਲੋਕਾਂ ਨੂੰ ਦੱਸੀ ਹੈ, ਬੜੇ ਲੋਕਾਂ ਨੂੰ ਫਾਇਦਾ ਹੋਇਆ।
ਹੂੰ
ਮੈਂ ਤੁਹਾਨੂੰ ਇੱਕ ਬਹੁਤ ਬੜੀ ਗੱਲ ਦੱਸਦਾ, ਇਹ ਉਹਨਾਂ ਲੋਕਾਂ ਨੂੰ ਵੀ ਫਾਇਦਾ ਹੋਇਆ ਜਿਹੜੇ ਥੋੜ੍ਹੇ ਜਿਹੇ ਚੱਲ ਕੇ ਸਾਹ ਹਾਫ ਜਾਂਦਾ ਸੀ, ਉਹਨਾਂ ਲੋਕਾਂ ਨੂੰ ਵੀ। ਇਸ ਕਰਕੇ ਬਲੱਡ ਪ੍ਰੈਸ਼ਰ ਹੈ, ਮਾਈਗ੍ਰੇਨ ਹੈ, ਮਾਈਗ੍ਰੇਨ ਦਾ ਮੈਂ ਤੁਹਾਨੂੰ ਨੁਸਖਾ ਲਗਾਤਾ। ਬਹੁਤਾ ਹਾਈ ਰਹਿੰਦਾ BP, ਜਿਹੜੇ ਕਹਿੰਦੇ ਨੇ ਗੋਲੀਓ ਖਾਣੀ ਪੈਂਦੀ ਹੈ ਜਾਂ ਦੋ ਦੋ ਗੋਲੀਆਂ ਖਾਂਦੇ ਆ, ਤਾਂ ਉਹਨਾਂ ਵਾਸਤੇ ਸਰਪਗੰਧਾ ਇੱਕ ਜੜੀ ਬੂਟੀ ਹੈ ਇਹ।
ਹੂੰ
ਮੈਂ ਕੋਈ ਦਵਾਈਆਂ ਨਹੀਂ ਵੇਚਦਾ ਲੋਕਾਂ ਨੂੰ, ਹਾਂ ਦਵਾਈਆਂ ਉਹਨਾਂ ਨੂੰ ਵੇਚਦਾ ਜਿਨ੍ਹਾਂ ਨੂੰ ਮੇਰੇ ਬੱਚਿਆਂ ਦਾ ਫਿਕਰ ਹੈ ਵੀ ਉਹਨਾਂ ਨੇ ਵੀ ਕੁਝ ਖਾਣਾ ਪੀਣਾ, ਮੇਰੇ ਨਿਆਣਿਆਂ ਨੇ ਵੀ, ਉਹ ਮੇਰੇ ਕਲੀਨਿਕ 'ਤੇ ਆ ਜਾਂਦੇ, ਉਹਨਾਂ ਨੂੰ ਮੈਂ ਦੇ ਵੀ ਦਿੰਦਾ।
ਹੂੰ
ਲੇਕਿਨ ਜੇ ਤੁਸੀਂ ਘਰੇ ਬੈਠੇ ਕਰਨਾ ਤਾਂ ਸਰਪਗੰਧਾ ਜੜੀ ਬੂਟੀ ਇਹ ਲੈ ਲਓ, ਇੱਕ ਅਰਜੁਨ ਸੱਕ ਦਾ ਪਾਊਡਰ ਲੈ ਲਓ।
ਹੂੰ
ਅਰਜੁਨ ਸੱਕ ਦਾ ਪਾਊਡਰ ਅਤੇ ਸਰਪਗੰਧਾ, ਇਹਨਾਂ ਨੂੰ ਤੁਸੀਂ ਬਰਾਬਰ ਮਿਕਸ ਕਰ ਲਓ। ਇਹਦੇ 'ਚੋਂ ਅੱਧਾ ਚਮਚਾ ਲੈਣਾ ਸਵੇਰੇ, ਖਾਲੀ ਪੇਟ ਨਹੀਂ ਲੈਣਾ, ਕੋਈ ਰੋਟੀ ਰੂਟੀ ਖਾ ਕੇ ਲੈਣਾ, ਅੱਧੇ ਘੰਟੇ ਬਾਅਦ ਲੈਣਾ ਖਾਣ ਪੀਣ ਤੋਂ।
ਜੀ।
ਤੁਸੀਂ ਥੋੜ੍ਹੇ ਦਿਨਾਂ 'ਚ ਦੇਖੋਗੇ ਬਾਡੀ ਰਿਲੈਕਸ ਹੋਣ ਲੱਗ ਗਈ। ਬਸ ਥੋੜ੍ਹੇ ਦਿਨਾਂ 'ਚ ਲੈ ਕੇ ਇਹਨੂੰ ਇੱਕ ਦਿਨ ਛੱਡ ਕੇ ਲੈਣਾ, ਫਿਰ ਉਸ ਤੋਂ ਬਾਅਦ ਬੰਦ ਕਰ ਦੇਣਾ।
ਹੂੰ
ਇਹ ਸਭ ਤੋਂ ਜ਼ਰੂਰੀ ਹੈ। ਔਰ ਜਿੰਨੀਆਂ ਵੀ ਦਵਾਈਆਂ ਤੁਸੀਂ ਖਾਂਦੇ ਹੋ, ਮੇਰੀ ਇੱਕ ਗੱਲ ਹੋਰ ਨੋਟ ਕਰ ਲਿਓ, ਕੋਈ ਵੀ ਇਨਸਾਨ ਕਿਸੇ ਵੀ ਬਿਮਾਰੀ ਦਾ ਪੇਸ਼ੈਂਟ ਆ, ਉਹ ਇੱਕ ਦਿਨ ਹਫਤੇ 'ਚ ਦਵਾਈ ਦਾ ਵਰਤ ਰੱਖਣਾ ਆਪਾਂ ਨੇ ਵੀ ਲਓ ਜੀ ਆਹ ਦਿਨ, ਮਤਲਬ ਗੋਇਲ ਸਾਹਿਬ ਨੇ ਦੱਸਿਆ ਸੀ ਜਾਂ ਸ਼ੁੱਕਰਵਾਰ ਨੂੰ ਛੱਡ ਦਿਓ ਜਾਂ ਐਤਵਾਰ ਨੂੰ ਛੱਡ ਦਿਓ, ਕਿਸੇ ਇੱਕ ਦਿਨ ਛੱਡ ਦਿਓ, ਇੱਕ ਦਿਨ ਦਵਾਈ ਓ ਨਹੀਂ ਖਾਣੀ।
ਹੂੰ ਹੂੰ
ਲੱਖਾਂ ਬੰਦਿਆਂ ਨੂੰ ਮੈਂ ਚੀਜ਼ ਦੱਸੀ ਹੈ, ਇੱਕ ਦਿਨ ਦਵਾਈ ਨਹੀਂ ਖਾਣੀ। ਮੰਨ ਲਓ ਜੇ ਤੁਹਾਡਾ ਸਾਲ ਭਰ ਟਰੀਟਮੈਂਟ ਚੱਲਦਾ ਤਾਂ ਤੁਸੀਂ 2 ਮਹੀਨੇ ਦੀ ਤਾਂ ਦਵਾਈ ਸੇਵ ਕਰ ਲਈ ਘੱਟੋ ਘੱਟ।
ਜੀ। ਹੂੰ
ਜੇ 1000 ਰੁਪਏ ਦੀ ਵੀ ਹੋਈ ਤਾਂ 2000 ਬਚ ਗਿਆ, ਕੁਛ ਬਚਾਵਾਂਗੇ ਆਪਾਂ, 2000 ਬਹੁਤ ਬੜਾ ਹੁੰਦਾ, ਕਿਸੇ ਗਰੀਬ ਨੂੰ ਦੇ ਕੇ ਦੇਖਿਓ ਕਿੰਨੀਆਂ ਦੁਆਵਾਂ ਦਊਗਾ ਉਹ।
ਜੀ। ਜੀ।
ਤੇ ਇਹ ਜਿਹੜਾ 2000 ਬਚ ਗਿਆ। ਦੂਜੀ ਗੱਲ, ਇੱਕ ਦਿਨ ਦੀ ਦਵਾਈ ਨਾ ਲੈਣ ਨਾਲ ਜਿੰਨੀ ਬਾਡੀ ਦੇ ਵਿੱਚ ਮੈਡੀਸਨ ਅਸੀਂ ਰੋਜ਼ ਖਾਈ ਜਾਂਦੇ ਹਾਂ, ਰੋਜ਼ ਖਾਈ ਜਾਂਦੇ ਹਾਂ, ਸਾਡੇ ਆਰਗਨ ਉਹਦੇ ਯੂਜ਼ ਟੂ ਹੋਈ ਜਾਂਦੇ ਨੇ। ਤਾਂ ਇੱਕ ਦਿਨ ਨਹੀਂ ਲੈਂਦੇ, ਬ੍ਰੇਕ ਪੈ ਗਈ। ਜਿਹੜੀ ਉਹ ਬ੍ਰੇਕ ਪਈ ਆ, ਬਾਡੀ ਦੇ ਵਿੱਚ ਜਿੰਨੇ ਵੀ ਟੌਕਸਿਨ ਸੀਗੇ ਉਹ ਕਲੀਅਰ ਹੋ ਗਏ। ਜਦੋਂ ਤੁਸੀਂ ਦੂਸਰੇ ਦਿਨ, ਤੀਸਰੇ ਦਿਨ ਦਵਾਈ ਖਾਓਗੇ, ਤੁਹਾਨੂੰ ਉਹ ਨਜ਼ਾਰਾ ਆਊਗਾ ਦਵਾਈ ਲੈਣ ਦਾ ਕਿ ਅੱਜ ਦਵਾਈ ਕੰਮ ਕਰ ਰਹੀ ਆ, ਪੂਰਾ ਨਜ਼ਾਰਾ ਆ ਗਿਆ, ਦਵਾਈ ਨੇ ਪੂਰਾ ਰਿਜ਼ਲਟ ਦੇਤਾ। ਉਹ ਫਿਰ 6 ਦਿਨ 'ਚ ਫਿਰ ਰਿਜ਼ਲਟ ਦਊਗੀ, ਇੱਕ ਦਿਨ ਫਿਰ ਬ੍ਰੇਕ ਪਾ ਦਿਓ। ਇਹ ਗੱਲ ਮੇਰੀ ਦਿਲਾਂ ਤੇ ਲਿਖ ਲਿਓ ਔਰ ਬਹੁਤ ਜ਼ਿਆਦਾ ਕੋਸ਼ਿਸ਼ ਕਰਿਆ ਕਰੋ, ਜਿਹੜਾ ਨਿੰਬੂ ਹੈ ਉਹਦਾ ਸੇਵਨ ਘੱਟ ਕਰਨਾ ਆਪਾਂ ਨੇ, ਔਰ ਜਿਹੜੇ ਸੱਤੂ ਹੈ ਗਰਮੀਆਂ ਦੇ ਵਿੱਚ ਉਹ ਜ਼ਿਆਦਾ ਲਿਆ ਕਰੋ, ਸੱਤੂ ਬਹੁਤ ਫਾਇਦਾ ਕਰਦਾ। ਔਰ ਸ਼ਰਬਤ ਜਿਹੜੇ ਨੇ ਉਹ ਬਹੁਤ ਫਾਇਦਾ ਕਰਦੇ ਨੇ, ਸ਼ਰਬਤ ਵੀ ਜਿਹੜੇ ਨੇ ਉਹ ਅੱਛੀਆਂ ਕੰਪਨੀਆਂ ਦੇ ਅੱਛੀ ਕੁਆਲਿਟੀ ਦੇ ਲਿਆ ਕਰੋ, ਜ਼ਿਆਦਾ ਫਾਇਦਾ ਕਰਦੇ ਆ।
ਜੀ, ਹਾਈ ਬੀਪੀ ਕਿੱਥੇ ਰਿਸਕੀ ਹੁੰਦਾ ਤੇ ਲੋ ਬੀਪੀ ਕਿਸ ਵੈਲਿਊ ਤੇ ਆ ਕੇ ਰਿਸਕੀ ਹੁੰਦਾ ਹੈ?
ਦੇਖੋ, ਹਾਈ ਬੀਪੀ ਜਿਹੜਾ ਹੈਗਾ ਉਹ ਰਿਸਕੀ ਹੋ ਜਾਂਦਾ। ਜਿਵੇਂ ਹੁਣ ਆਮ ਇਹਦਾ ਜਿਹੜਾ ਬੀਪੀ ਦਾ ਮਾਰਜਨ ਹੋਣਾ ਚਾਹੀਦਾ 80 ਤੋਂ 120 20 mg ਤੱਕ ਹੋਣਾ ਚਾਹੀਦਾ ਮਿਲੀਮੀਟਰ, ਤੇ ਇਹ ਜਿਹੜਾ 80 ਤੋਂ 120 ਹੈ ਇਹ ਬਿਲਕੁਲ ਨਾਰਮਲ ਆ। ਕਈਆਂ ਦਾ 130 35 ਰਹਿੰਦਾ, ਕੋਈ ਗੱਲ ਨਹੀਂ, ਘਬਰਾਉਣ ਵਾਲੀ ਐਡੀ। ਆਪਾਂ ਪੰਜਾਬੀ ਲੋਕ ਹਾਂ, ਧੱਕੜ ਹੁੰਦੇ ਆ, ਇੰਨਾ ਕੁ ਤਾਂ ਊਈਂ ਚੱਕੀ ਫਿਰੀ ਜਾਂਦੇ ਆ। ਲੇਕਿਨ ਜਿਨ੍ਹਾਂ ਦਾ ਮਤਲਬ 80 ਤੋਂ ਥੱਲੇ ਰਹਿੰਦਾ, 70 ਵੀ ਆ, ਉਹ ਬਹੁਤ ਕੰਮ ਖਰਾਬ ਕਰ ਦਿੰਦਾ। ਸੁਸਤੀ, ਲੇਜ਼ੀਨੈਸ, ਉਹਨਾਂ ਵਾਸਤੇ ਸਭ ਤੋਂ ਵਧੀਆ ਉਸੀ ਟਾਈਮ ਗਾਜਰ ਖਾਓ, ਸੇਬ ਖਾਓ ਔਰ ਸੇਬ ਦਾ ਮੁਰੱਬਾ ਖਾਓ, ਆਮਲੇ ਦਾ ਮੁਰੱਬਾ ਖਾਓ। ਔਰ ਜਿਨ੍ਹਾਂ ਦਾ ਹਾਈ ਹੈ ਬੀਪੀ, ਅੱਛਾ ਲੋ ਵਾਲੇ ਕੌਫੀ ਵੀ ਪੀ ਸਕਦੇ ਆ ਇੱਕ ਕੱਪ ਦਿਹਾੜੀ 'ਚ। ਜਿਨ੍ਹਾਂ ਦਾ ਹਾਈ ਹੈ ਬੀਪੀ ਉਹਨਾਂ ਵਾਸਤੇ ਸਰਪਗੰਧਾ ਬਹੁਤ ਗੁੱਡ ਹੈ। ਉਹਨਾਂ ਵਾਸਤੇ ਪੈਰਾਂ ਨੂੰ ਝੱਸਣਾ, ਰੈਸਟ ਕਰਨਾ, ਪੈਰਾਂ 'ਤੇ ਤੇਲ ਦੀ ਮਾਲਿਸ਼ ਕਰਨੀ ਜਾਂ ਡਰਾਈ ਮਸਾਜ ਕਰਨੀ, ਉਹ ਸਭ ਤੋਂ ਬੈਸਟ ਆ। ਉਹਨਾਂ ਨੂੰ ਕੋਈ ਜੇ ਆਪਾਂ ਖਾਣ ਲਈ ਚੀਜ਼ਾਂ ਦਿੰਦੇ ਹਾਂ, ਉਹ ਜਿਵੇਂ ਜਿਵੇਂ ਅਸੀਂ ਖਾਣ ਲਈ ਚੀਜ਼ਾਂ ਦਿੰਦੇ ਹਾਂ ਉਹਦੇ ਵਿੱਚ ਇੰਨਾ ਫਾਇਦਾ ਨਹੀਂ ਹੁੰਦਾ, ਪਰ ਉਹਨਾਂ ਨੂੰ ਇੱਕੋ ਹੀ ਚੀਜ਼ ਦਾ ਫਾਇਦਾ ਹੁੰਦਾ ਕਿ ਉਹ ਰੈਸਟ ਕਰਿਆ ਜਾਵੇ ਔਰ ਮਸਾਜ ਜਿਹੜੀ ਆ ਉਹ ਹਲਕੀ ਮਸਾਜ ਬਾਡੀ ਦੀ, ਜੇ ਕੋਈ ਹੋਰ ਨਹੀਂ ਕਰਨ ਵਾਲਾ, ਆਪਣੀ ਗਰੀਬਾਂ ਦੀ ਮਸਾਜ ਹੁੰਦੀ ਆ, ਆਪਾਂ ਆਪੇ ਪੈਰਾਂ ਨੂੰ ਥੱਲੇ ਲੱਗ ਜਾਂਦੇ ਹਾਂ, ਮੋਢੇ ਗੋਡੇ 'ਤੇ ਰੱਖ ਕੇ ਪੈਰ ਇੱਧਰਲਾ ਉਹਨੂੰ ਰਗੜ ਦਿਓ, ਦੂਜੇ ਨੂੰ ਦੂਜੇ ਗੋਡੇ 'ਤੇ ਰੱਖ ਕੇ ਰਗੜ ਦਿਓ, ਨਾਲੇ ਹੱਥਾਂ ਦੀ ਹੋ ਗਈ ਤਲੀਆਂ ਦੀ, ਨਾਲੇ ਪੈਰਾਂ ਦੀ ਹੋ ਗਈ, ਤਾਂ ਕਮਾਲ ਹੋ ਜਾਣਾ। ਤੁਸੀਂ ਦੇਖੋਗੇ ਬਲੱਡ ਪ੍ਰੈਸ਼ਰ ਭੁੱਲ ਹੀ ਗਏ ਆਪਾਂ। ਇਸ ਕਰਕੇ ਬਲੱਡ ਪ੍ਰੈਸ਼ਰ ਜਿਹੜਾ ਹੈਗਾ 135 40 ਤੋਂ ਜਦੋਂ ਉੱਪਰ ਚਲਿਆ ਜਾਂਦਾ ਤਾਂ ਉਹ ਰਿਸਕੀ ਮੰਨੋ, ਉਹਨੂੰ ਉਸੇ ਟਾਈਮ ਸਿੱਟ ਲਓ। ਦੁਸ਼ਮਣ ਨੂੰ ਕਦੇ ਵੱਡਾ ਨਾ ਹੋਣ ਦਿਓ, ਪਹਿਲਾਂ ਹੀ ਉਹਨੂੰ ਨੱਪ ਲਓ, ਤਾਂ ਕਿ ਜੇ ਅਸੀਂ ਉਹਨੂੰ ਵੱਡਾ ਹੋਣ ਦੀ ਵੇਟ ਕਰਾਂਗੇ, ਕੋਈ ਗੱਲ ਨਹੀਂ ਫਲਾਣੇ ਤਾਏ ਦਾ ਸਾਡੇ ਦਾ 190 ਰਹਿੰਦਾ ਸੀ, ਉਹਨੂੰ ਤਾਂ ਕਦੇ ਕੁਛ ਨਹੀਂ ਹੋਇਆ, ਪਰ ਤਾਇਆ ਗਿਆ ਕਿਵੇਂ ਸੀ ਉਹ ਕਦੇ ਕਿਸੇ ਨੇ ਪੁੱਛਿਆ ਕਿੱਧਰ ਨੂੰ ਗਿਆ ਤਾਇਆ, ਰਾਤ ਚੰਗਾ ਭਲਾ ਸੁੱਤਾ ਸੀ, ਸਵੇਰੇ ਉੱਠਿਆ ਹੀ ਨਹੀਂ, ਤਾਈ ਹੱਥ ਲਾਉਂਦੀ ਰਹਿ ਗਈ। ਤਾਂ ਇਸ ਕਰਕੇ ਇਹ ਚੀਜ਼ਾਂ ਤੋਂ ਬਚ ਕੇ ਚੱਲੋ। ਮੇਰੀਆਂ ਗੱਲਾਂ ਖੁੱਲ੍ਹੀਆਂ ਹੁੰਦੀਆਂ ਨੇ, ਸਿੱਧੀਆਂ ਹੁੰਦੀਆਂ ਨੇ, ਮੈਸੇਜ ਸਟੀਕ ਹੁੰਦਾ। ਇਹ ਮੈਸੇਜ ਤੁਹਾਨੂੰ ਜ਼ਰੂਰ ਮੇਰਾ ਮਿਲ ਗਿਆ, ਕਿਉਂਕਿ ਮੈਸੇਜ ਉਹੀ ਫਾਇਦੇਮੰਦ ਹੁੰਦਾ ਜਿਹੜਾ ਕਿਸੇ ਨੇ ਦਿੱਤਾ, ਔਰ ਤੁਹਾਡੇ ਦਿਲ 'ਚ ਉਤਰ ਜਾਵੇ। ਔਰ ਇਹ ਜਿਹੜਾ ਵੀਡੀਓ ਹੈ, ਇਹਨੂੰ ਸ਼ੇਅਰ ਵੀ ਕਰ ਸਕਦੇ ਹੋ, ਕੋਈ ਐਸੀ ਗੱਲ ਨਹੀਂ, ਕੋਈ ਮੈਂ ਉਹਦਾ ਪੈਸਾ ਨਹੀਂ ਲੈਂਦਾ। ਤੁਸੀਂ ਸ਼ੇਅਰ ਕਰੋ, ਲਾਈਕ ਕਰੋ, ਜੋ ਤੁਹਾਡੀ ਮਰਜ਼ੀ ਹੈ ਇਹਨੂੰ ਕਰੋ। ਜੇ ਮੈਨੂੰ ਮਿਲਣ ਦੀ ਤੁਹਾਡੀ ਕਦੇ ਇੱਛਾ ਤਾਂ ਤੁਸੀਂ ਸੋਮਵਾਰ, ਮੰਗਲਵਾਰ, ਬੁੱਧਵਾਰ 3 ਦਿਨ ਸੈਕਟਰ 44 ਚ 372 ਨੰਬਰ ਸ਼ੋਰੂਮ ਹੈ ਆਪਣਾ, ਉੱਥੇ ਆ ਕੇ ਮਿਲੋ। ਐਂ ਉੱਥੇ ਬਹਿ ਕੇ ਆਪਾਂ ਗੱਲਾਂ ਬਾਤਾਂ ਕਰੀਦੀਆਂ ਨੇ, ਕੋਈ ਬਹੁਤੀ ਗੱਲ ਨਹੀਂ, ਪਰ ਵੇਟਿੰਗ ਜ਼ਰੂਰ ਹੈ ਆਪਣੇ ਕੋਲੇ। ਜਦੋਂ ਤੁਸੀਂ ਆਓਗੇ ਕਾਫੀ ਵੇਟਿੰਗ ਹੈ, ਲੰਬਾ ਟਾਈਮ ਲੱਗਦਾ, ਟਾਈਮ ਕੱਢ ਕੇ ਆਓ ਔਰ ਵਧੀਆ ਤਰੀਕੇ ਨਾਲ ਗੱਲਬਾਤ ਹੋਏਗੀ।
ਜੀ ਬਿਲਕੁਲ, ਤੇ ਅਕਸਰ ਅਸੀਂ ਆਪਣੇ ਕਰੀਬੀਆਂ ਨੂੰ ਜੋ ਹੈ ਮਹਿੰਗੇ ਤੋਹਫੇ ਦੇ ਕੇ ਖੁਸ਼ ਕਰਦੇ ਹਾਂ, ਪਰ ਇਹ ਅਜਿਹੇ ਨੁਸਖੇ ਨੇ, ਅਗਰ ਤੁਸੀਂ ਕਿਸੇ ਨੂੰ ਸ਼ੇਅਰ ਕਰਦੇ ਹੋ ਤਾਂ ਉਸ ਦੀ ਜ਼ਿੰਦਗੀ ਤਾਂ ਸੁਧਰੇਗੀ, ਘਰ ਪਰਿਵਾਰ 'ਚ ਵੀ ਸਾਰੇ ਜੋ ਇਸ ਨੂੰ ਫੋਲੋ ਕਰਨ ਤਾਂ ਬਿਮਾਰੀਆਂ ਤੋਂ ਹਮੇਸ਼ਾ ਦੂਰ ਰਹਿਣਗੇ। ਅਸੀਂ ਇਸ ਲਈ ਵੀਡੀਓਜ਼ ਲੈ ਕੇ ਆਉਂਦੇ ਹਾਂ ਤਾਂ ਕਿ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਕੁਝ ਤਬਦੀਲੀਆਂ ਦੇ ਨਾਲ ਅਸੀਂ ਖੁਦ ਨੂੰ ਤੇ ਆਪਣੇ ਪਰਿਵਾਰ ਨੂੰ ਤੰਦਰੁਸਤ ਰੱਖੀਏ। ਤੇ ਬਹੁਤ ਬਹੁਤ thanks sir ਦਾ ਕਿ ਤੁਸੀਂ ਹਰ ਵਾਰੀ ਦਰਸ਼ਕਾਂ ਨੂੰ ਜੋ ਹੈ ਬਹੁਤ ਵਧੀਆ ਘਰੇਲੂ ਨੁਸਖੇ ਦੱਸਦੇ ਹੋ। ਸੋ ਅੱਗੋਂ ਵੀ ਤੁਹਾਡੇ ਲਈ ਅਸੀਂ ਇਸੇ ਤਰੀਕੇ ਨਾਲ ਹੈਲਥੀ ਟੌਪਿਕਸ ਲੈ ਕੇ ਆਉਂਦੇ ਰਵਾਂਗੇ, ਤੁਹਾਡੇ ਸਵਾਲ ਜਿਹੜੇ ਆਉਂਦੇ ਆ ਉਹਨਾਂ ਦੇ ਉੱਪਰ ਘਰੇਲੂ ਨੁਸਖੇ ਵੀ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ। ਅੱਜ ਦੀ ਵੀਡੀਓ ਚੰਗੀ ਲੱਗੀ ਹੈ ਤੇ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਹੈ ਤੁਸੀਂ। ਜਲਦੀ ਮਿਲਾਂਗੇ ਜੀ, ਸਤਿ ਸ਼੍ਰੀ ਅਕਾਲ।